ਪੈਸਿਆਂ ਦੀ ਡੀਲ ਡਨ ਹੁੰਦੀ ਆ, ਭਲਵਾਨ ਕਹਿੰਦਾ ਇੰਨੇ ਪੈਸੇ ਦੇ ਦਿਓ ਪ੍ਰੀਤ ਖੇਡ ਲੂ, ਠੀਕ ਆ। ਉਹਨਾਂ ਨਾਲ ਮੇਰੀ ਡੀਲ ਡਨ ਹੁੰਦੀ, ਭਲਵਾਨ ਵਿੱਚ ਸੀ। ਕੀ ਗੱਲ, ਭਲਵਾਨ ਮੇਰੇ ਮੈਟਰੋ ਵਾਲਿਆਂ ਤੋਂ ਪੈਸੇ ਨਹੀਂ ਦਵਾ ਸਕਦਾ? ਅੱਜ ਸਾਲ ਹੋ ਗਿਆ ਉਹਨਾਂ ਦੇ ਮੈਚ 'ਚ ਮੇਰੇ ਗੋਡੇ ਤੇ ਸੱਟ ਲੱਗੀ ਮੈਟਰੋ ਵਾਲਿਆਂ ਦੇ। ਮੈਂ ਪੰਜ ਮੈਚ ਸੱਟ ਲਵਾ ਕੇ ਵੀ ਉਹਨਾਂ ਦੇ ਨਾਲ ਪੰਜੇ ਮੈਚ ਉਹਨਾਂ ਦੇ ਖੇਡੇ। ਉਹਨਾਂ ਮੈਨੂੰ ਜਿਹੜਾ ਤਿੰਨ ਲੱਖ ਰੁਪਈਆ ਦਿੱਤਾ ਉਹ ਦਿੱਤਾ, ਬਾਕੀ ਦਾ ਅੱਠ ਲੱਖ ਰੁਪਈਆ ਉਹਨਾਂ ਮੇਰਾ ਨਹੀਂ ਦਿੱਤਾ। ਉਹ ਭਲਵਾਨ ਦੇ ਮੈਂ ਛੇ ਮਹੀਨੇ ਤਰਲੇ ਕਰ ਦੇਣਾ ਮੇਰੇ ਪੈਸੇ ਦਵਾ ਦਿਓ, ਤੇ ਮੇਰੇ ਉਹ ਪੈਸੇ ਨਹੀਂ ਦਵਾ ਸਕਦੇ। ਸਭ ਕੁਝ ਕਰ ਸਕਦੇ, ਕਿਸੇ ਨੇ ਲੱਤ ਨਹੀਂ ਲਾਈ, ਠੀਕ ਹੈ ਨਾ। ਮੇਰੇ ਵੀ ਦਿਲ ਤੇ ਜੋ ਬੀਤਦੀਆਂ ਮੈਨੂੰ ਪਤਾ। ਜੇ ਮੇਰਾ ਕੋਈ ਪਿਓ ਹੁੰਦਾ ਜਾਂ ਕੋਈ ਭਰਾ ਹੁੰਦਾ ਬਣਿਆ ਦਿਲੋਂ, ਤੇ ਮੇਰੇ ਨਾਲ ਨੰਗੇ ਪੈਰ ਵੀ ਚੱਲਦਾ, ਕੰਡਿਆਂ ਤੇ ਖਲੋਂਦਾ, ਠੀਕ ਹੈ ਨਾ। ਇਹ ਗੱਲਾਂ ਦਾ ਦੁੱਖ ਲੱਗਦਾ ਵਾ। ਕਦੀ ਨਹੀਂ ਅਸੀਂ ਪੁੱਛਿਆ ਵੀ ਮੈਚ ਚੋਂ ਕੀ ਮਿਲਿਆ ਕੀ ਨਹੀਂ। ਖਾਸ ਕਰ ਮੈਂ ਜਿੰਨੇ ਕ ਪੈਸੇ ਮਿਲੇ ਮੈਂ ਲੈ ਕੇ ਆਪਣੀ ਬੋਝੀ 'ਚ ਪਾਏ। ਬਾਕੀ ਬੰਦੇ ਭਲਵਾਨ ਨਾਲ ਟੁੱਟੇ, ਸਾਰੇ ਪੈਸਿਆਂ ਤੋਂ ਟੁੱਟੇ ਆ ਵੀ ਭਲਵਾਨ ਘੱਟ ਪੈਸੇ ਦਿੰਦਾ। ਅਸੀਂ ਕਿਉਂ ਨਹੀਂ ਕਦੀ ਕਿਹਾ, ਮੈਂ ਕਿਉਂ ਨਹੀਂ ਕਦੀ ਕਿਹਾ ਵੀ ਮੈਨੂੰ ਘੱਟ ਪੈਸੇ ਮਿਲੇ ਆ? ਅੱਜ ਤੱਕ ਭਲਵਾਨ ਇੱਕ ਵਾਰ ਵੀ ਕਹਦੇ ਪ੍ਰੀਤ ਇੱਥੇ ਤੋਂ ਰੁੱਸਿਆ ਵੀ ਮੈਨੂੰ ਮੈਚ ਦੇ ਇੰਨੇ ਪੈਸੇ ਮਿਲਦੇ, ਮੈਂ ਨਹੀਂ ਇੰਨੇ ਪੈਸਿਆਂ ਤੇ ਖੇਡਣਾ। ਤੇ ਕਦੀ ਮੈਂ ਸੁਣਾਇਆ ਵੀ ਹੋਵੇ ਵੀ ਮੈਂ ਪੱਚੀ ਹਜ਼ਾਰ ਦਾ ਉੱਥੇ ਮੋਟਰਸਾਈਕਲਾਂ ਵਾਲਾ ਮੈਚ ਖੇਡ ਕੇ ਆਉਣਾ ਤੇ ਮੈਨੂੰ ਤੁਸੀਂ ਉਧਰੋਂ ਮੁੜਾ ਕੇ ਇੱਧਰ ਤਿੰਨ ਹਜ਼ਾਰ ਤੇ ਖੜਾਉਂਦਾ, ਕਿਉਂ ਖੜਾਉਂਦੇ ਜੇ? ਮੈਂ ਕਦੀ ਦਿਲ ਤੇ ਨਹੀਂ ਲਾਈਆਂ ਗੱਲਾਂ, ਜੋੜਿਆ ਜੂੜਿਆ ਕੁੱਖ ਨਹੀਂ ਆ, ਠੀਕ ਹੈ ਨਾ। ਆੜੇ ਗੱਲਾਂ ਕਰਦੇ ਇਹਨਾਂ ਨੂੰ ਸਿਰਫ ਕੁਛ ਨਹੀਂ ਪਤਾ ਮੇਰੇ ਭਰਾਵਾਂ ਨੂੰ। ਮੈਨੂੰ ਪਤਾ ਤੁਸੀਂ ਅੰਦਰੋਂ ਦੁਖੀ, ਤੁਹਾਨੂੰ ਦੁੱਖ ਲੱਗਦਾ, ਪਰ ਕੱਲਾ ਸਿਰਫ ਬੋਲ ਬਾਣੀ ਤੇ ਨਾ ਜਾਓ ਵੀ ਬੰਦਾ ਬੋਲਣ ਕੀ ਡਿਆ ਏ, ਤੇ ਉਹਨੂੰ ਬੋਲੀ ਤੋਂ ਜੱਜ ਨਾ ਕਰੋ। ਬੰਦੇ ਦੇ ਨਾਲ ਖੜ ਕੇ ਤੇ ਬੰਦੇ ਨੂੰ ਵੇਖੋ ਤੇ ਪਰਖੋ, ਬੰਦੇ ਦੇ ਅੰਦਰ ਝਾਤੀ ਮਾਰੋ, ਫਿਰ ਪਤਾ ਲੱਗਦਾ ਬੰਦਾ ਕੀ ਆ। ਉੱਤੋਂ ਉੱਤੋਂ ਵੇਖਣ ਨੂੰ ਸਾਰੇ ਹੀ ਬੜੇ ਵਿਦਵਾਨ ਲੱਗਦੇ ਆ, ਠੀਕ ਹੈ ਨਾ। ਜਿਨ੍ਹਾਂ ਨਾਲ ਹੋਈਆਂ ਉਹਨਾਂ ਨੂੰ ਪਤਾ ਵਾ। ਐਡੇ ਪਾਗਲ ਨਹੀਂ ਕਿਸੇ ਗੱਲ ਤੋਂ ਹੀ ਪਿੱਛੇ ਹੋਏ, ਉਦਾਂ ਨਹੀਂ ਹੋਏ, ਘਾਟੇ ਖਾ ਕੇ ਹੋਏ ਆ ਜਦੋਂ ਅੱਗੇ ਕੁੱਖ ਨਹੀਂ ਦੀਦਾ, ਠੀਕ ਹੈ ਨਾ। ਭਲਵਾਨ ਚਾਹੁੰਦਾ ਮੈਟਰੋ ਵਾਲਿਆਂ ਤੋਂ ਸਾਰਾ ਕੁਝ ਕਰਾ ਸਕਦਾ ਸੀ, ਅੱਜ ਤੱਕ ਉਹਨਾਂ ਮੇਰੇ ਪੈਸੇ ਨਹੀਂ ਦਿੱਤੇ। ਤੇ ਹਾਲਾਂਕਿ ਉਹਨਾਂ ਦੇ ਦੋ ਮੈਚ ਪਹਿਲੇ ਪੂਰੇ ਵਧੀਆ ਖੇਡੇ, ਤੀਜੇ ਮੈਚ ਮੇਰੇ ਸੱਟ ਲੱਗਦੀ ਹੈ, ਠੀਕ ਹੈ ਨਾ। ਉੱਥੇ ਮੇਰਾ ਕੀ ਕਸੂਰ? ਨਾ ਫੈਡਰੇਸ਼ਨ ਉੱਥੇ ਪਲੇਅਰਾਂ ਨਾਲ ਖੜਦੀ ਆ, ਕੀ ਬੰਦਾ ਕਰੇ? ਬਾਕੀ ਚਲੋ ਹੁਣ ਇਹ ਜਿਹੜੀਆਂ ਮੈਂ ਗੱਲਾਂ ਕੀਤੀਆਂ ਬਾਬੇ ਦੀਪ ਸਿੰਘ ਦਾ ਨਾਂ ਲੈ ਕੇ ਹਾਜ਼ਰ ਨਾਜ਼ਰ ਮੰਨ ਕੇ ਕੀਤੀਆਂ, ਜੇ ਇਹਨਾਂ ਗੱਲਾਂ 'ਚ ਕੋਈ ਮੈਨੂੰ ਕਹੂਗਾ ਆਹ ਗੱਲ ਗਲਤ ਆ, ਮੈਂ ਉਹਦਾ ਪ੍ਰੂਫ ਦਊਂਗਾ, ਤੇ ਜੇ ਉਹ ਗੱਲ 'ਚ ਮੈਂ ਝੂਠਾ ਨਿਕਲੂੰਗਾ ਤੇ ਆਹ ਸੁਣਨ ਵਾਲਿਆਂ ਦਾ ਛਿੱਤਰ ਹੋਊ ਤੇ ਸਿਰ ਮੇਰਾ ਹੋਊਗਾ। ਇਹ ਮੈਂ ਬੜੇ ਪੂਰਾ ਨਿਡਰ ਹੋ ਕੇ ਤੇ ਹੋਸ਼ ਹਵਾਸ ਦੇ ਵਿੱਚ ਕਹਿਣ ਡਿਆ। ਤੇ ਬਾਕੀ ਮੇਰੇ ਬਾਰੇ ਪੁੱਛਣਾ ਹੋਇਆ ਤੇ ਜਿੰਨੇ ਮਾਝੇ ਦੇ ਪਲੇਅਰ ਆ ਨਾ, ਜਿੰਨਾ ਭਰਾਵਾਂ ਨਾਲ ਮੈਂ ਖੇਡਿਆ, ਉਹਨਾਂ ਤੋਂ ਪਤਾ ਕਰਕੇ ਵੇਖਿਓ ਵੀ ਮੇਰਾ ਦਿਲ ਕਿੱਦਾਂ ਦਾ, ਮੈਂ ਲੋਕਾਂ ਨਾਲ ਕਿੱਦਾਂ ਖੜਦਾ ਤੇ ਕੋਈ ਮੇਰੇ ਨਾਲ ਕਿੱਦਾਂ ਖੜਿਆ। ਸਾਰੀਆਂ ਗੱਲਾਂ ਜੋ ਜ਼ਿੰਦਗੀ 'ਚ ਹੋਈਆਂ ਬਹੁਤ ਸੋਚ ਸਮਝ ਕੇ ਕੀਤੀਆਂ ਹਨਾ, ਠੀਕ ਹੈ ਨਾ। ਤੇ ਬਾਕੀ ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਘਰ 'ਚ ਸਿਰਫ ਮੈਂ ਇਕੱਲਾ ਕਮਾਉਣ ਵਾਲਾ, ਨਾ ਮੇਰਾ ਡੈਡੀ ਸਿਰ ਤੇ ਆ, ਦੋ ਭੈਣਾਂ ਮੇਰੇ ਸਿਰ ਤੇ ਆ ਤੇ ਮੇਰੀ ਮਾਤਾ ਘਰੇ ਇਕੱਲੀ, ਠੀਕ ਆ। ਤੇ ਮੈਂ ਹੀ ਕਮਾਉਣ ਵਾਲਾ, ਢਾਈ ਤਿੰਨ ਕਿੱਲੇ ਜ਼ਮੀਨ ਆਉਂਦੀ ਮੈਨੂੰ, ਕੋਈ ਮੈਂ ਲੂਮੀ ਲਾਟੀ ਨਹੀਂ ਹੈਗਾ, ਠੀਕ ਹੈ ਨਾ। ਤੇ ਮੈਨੂੰ ਦੱਸੋ ਵੀ ਮੈਂ ਗਾੜੀ ਜੇ ਕਬੱਡੀ 'ਚ ਕੁਛ ਨਹੀਂ ਖੱਟਿਆ, ਘਾਟੇ ਹੀ ਖਾਈ ਗਿਆ, ਲੋਕੀ ਮੈਨੂੰ ਖਾਈ ਗਏ, ਲੋਕੀ ਮੇਰੇ ਨਾਲ ਘਾਟੇ ਹੀ ਕਰੀ ਗਏ, ਮੈਂ ਕਬੱਡੀ 'ਚੋਂ ਕੀ ਕਮਾਊਂਗਾ ਤੇ ਅੱਗੇ ਮੈਂ ਕੀ ਕਰੂੰਗਾ?
ਠੀਕ ਹੈ ਕਿ ਨਹੀਂ? ਬਹੁਤ ਕੁਝ ਬੰਦਾ ਸੋਚਦਾ ਜਦੋਂ ਕਿਸੇ ਫੀਲਡ 'ਚ ਆਉਂਦਾ, ਬਹੁਤ ਕੁਝ ਸੁਪਨੇ ਸਜਾਉਂਦਾ ਵੀ ਆਹ ਕਰੂੰ, ਆਹ ਕਰੂੰ। ਜਦੋਂ ਕੁਛ ਨਾ ਦਿਖੇ ਨਾ, ਤੇ ਫਿਰ ਬਸ ਜੋ ਚੰਗਾ ਲੱਗੇ ਉਹ ਕਰਨਾ ਚਾਹੀਦਾ, ਕਿਉਂਕਿ ਨਾਲ ਖੜਨ ਵਾਲੇ ਜਦੋਂ ਸਾਥ ਛੱਡ ਜਾਣ ਨਾ, ਉਦੋਂ ਉਹਨਾਂ ਦੇ ਮਗਰ ਨਾ ਭੱਜੋ, ਉਹਨਾਂ ਤੋਂ ਅੱਡ ਹੋ ਕੇ ਵੱਖਰਾ ਰਾਹ ਬਣਾਓ, ਠੀਕ ਹੈ ਨਾ? ਤੇ ਬਾਕੀ ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।